ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ 14 ਅਕਤੂਬਰ 2025, ਦਿਨ ਮੰਗਲਵਾਰ, ਤੇ ਅਸੀਂ ਖੜ੍ਹੇ ਹਾਂ ਅਨਾਜ ਮੰਡੀ ਸੀਂਗੋ ਦੇ ਵਿੱਚ। ਅੱਜ ਹਲਕਾ talwandisabo ਦੇ ਐਮਐਲਏ ਬੀਬਾ ਬਲਜਿੰਦਰ ਕੌਰ ਜੀ ਨੇ ਪਿੰਡ ਸੀਂਗੋ ਦੀ ਅਨਾਜ ਮੰਡੀ ਵਿੱਚ ਪਹੁੰਚ ਕੇ ਝੋਨੇ ਦੀ ਖਰੀਦ ਨੂੰ ਸ਼ੁਰੂ ਕਰਵਾਇਆ ਗਿਆ। ਇਸ ਮੌਕੇ ਤੇ ਪਿੰਡ ਸੀਂਗੋ ਦੀ ਪੰਚਾਇਤ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਦੇ ਪਤਵੰਤੇ ਅਤੇ ਕਿਸਾਨ ਸ਼ਾਮਲ ਸਨ। ਅੰਤ ਵਿੱਚ ਮੰਡੀ ਵਿੱਚ ਆਉਣ ਵਾਲੀਆਂ ਦਰਪੇਸ਼ ਕੁਝ ਮੁਸ਼ਕਲਾਂ ਤੋਂ ਬੀਬਾ ਜੀ ਨੂੰ ਜਾਣੂ ਕਰਵਾਇਆ ਗਿਆ। ਬੀਬਾ ਜੀ ਨੇ ਸਾਰੀਆਂ ਮੁਸ਼ਕਲਾਂ ਸੁਣਨ ਤੋਂ ਬਾਅਦ ਹਰ ਸਮੱਸਿਆ ਨੂੰ ਜਲਦ ਤੋਂ ਜਲਦ ਪੂਰਾ ਕਰਨ ਦਾ ਭਰੋਸਾ ਦਿਵਾਇਆ ਗਿਆ। ਸਮੂਹ ਪੰਚਾਇਤ ਅਤੇ ਕਿਸਾਨਾਂ ਵੱਲੋਂ ਬੀਬਾ ਜੀ ਨੂੰ ਇੱਥੇ ਪਹੁੰਚਣ ਤੇ ਝੋਨੇ ਦੀ ਖਰੀਦ ਨੂੰ ਸ਼ੁਰੂ ਕਰਵਾਉਣ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ।